ਓਕੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਉਹਨਾਂ ਦੇ ਕੋਲ ਆਏ ਆ ਦੋਸਤੋ, ਬੁਰਜ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ। ਤਕਰੀਬਨ ਜ਼ਿਆਦਾਤਰ ਵਿਕਰੀ ਵਾਲੇ ਜਿਹੜੇ ਪਸ਼ੂ ਆ ਦੋਸਤੋ, ਵਹਿੜਾਂ ਹੀ ਆਉਂਦੀਆਂ ਨੇ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ 6 ਨਗ ਆ ਟੋਟਲ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, 3 ਗੱਬਣ ਤਿਆਰੀ ਵਾਲੇ ਪਸ਼ੂ ਆ। ਸੋ ਇਹਨਾਂ 6 ਨਗਾਂ ਦੀ ਡਿਟੇਲ ਆਪਾਂ ਵੀਰ ਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ ਜੀ। ਕਿਰਤੋਵਾਲ ਪਿੰਡ ਥੋੜੀ ਦੂਰੀ ਤੇ ਆ, ਹਰੀਕੇ ਪੱਤਨ ਤੋਂ ਕੋਈ 10 ਕੁ ਕਿਲੋਮੀਟਰ ਦੀ, 8-10 ਕਿਲੋਮੀਟਰ ਦੀ ਦੂਰੀ ਆ ਸਾਰੀ। ਤੇ ਜਦੋਂ ਦੋਸਤੋ ਆਪਾਂ ਮਹੂ ਵਾਲੀ ਸਾਈਡ ਤੋਂ ਆ ਰਿਹਾ ਕੋਈ ਵੀਰ ਤੇ ਸਤਲੁਜ ਦਰਿਆ ਪਾਰ ਕਰਦੇ ਆ ਤੇ ਬਿਲਕੁਲ ਬੰਨੇ ਬੰਨ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ। ਅਦਰਵਾਈਜ਼ ਜਦੋਂ ਆਪਾਂ ਹਰੀਕੇ ਪੱਤਨ ਤੋਂ ਪੱਟੀ ਮੋੜ ਵਾਲੀ ਸੜਕ ਆਉਣੇ ਆ ਤੇ ਬਸ ਉਥੋਂ ਹਰੀਕੇ ਪੱਤਨ ਤੋਂ ਦੋਸਤੋ ਤਕਰੀਬਨ ਕੋਈ ਕਿਲੋ 1.5 ਕਿਲੋਮੀਟਰ ਇੱਕ ਸੜਕ ਵੱਡੇ ਸਭਰਾ ਨੂੰ ਆਉਂਦੀ ਆ ਤੇ ਬਿਲਕੁਲ ਬਾਹਰ ਹਵੇਲੀਆਂ ਨੇ ਵੀਰ ਸਾਹਿਬ ਬਣਾਉਂਦੀਆਂ। ਤੇ ਕਾਲ ਕਰ ਸਕਦੇ ਜੇ ਤੁਸੀਂ ਐਨੀ ਟਾਈਮ, ਕਿਸੇ ਟਾਈਮ ਵੀ ਕਾਲ ਕਰਕੇ ਕਨਫਰਮ ਕਰ ਸਕਦੇ ਜੇ, ਵਿਜ਼ਿਟ ਕਰ ਸਕਦੇ ਜੇ, ਤਸੱਲੀ ਕਰ ਲਿਓ, ਠੀਕ ਆ। ਅੱਜ 6 ਨਗ ਆ, 6 ਨਗਾਂ ਦੀ ਡਿਟੇਲ ਆਪਾਂ ਲੈਨੇ ਆ ਡਾਕਟਰ ਸਾਹਿਬ ਤੋਂ। ਤਰੀਕ ਦੋਸਤੋ ਅੱਜ 25 ਸਤੰਬਰ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਆਓ ਕਰਦੇ ਆਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਅੱਛਾ ਡਾਕਟਰ ਸਾਹਿਬ, ਅੱਜ ਐਨੀਮਲ ਆਪਣੇ ਕੋਲ ਟੋਟਲ 6 ਨਗ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਜਿਹਦੇ ਵਿੱਚੋਂ ਆਪਣੇ 3 ਸੂਈਆਂ ਵਾ, 3 ਗੱਬਣਾ ਵਾ, ਤਿੰਨ ਦੋਵਾਂ ਦੀਆਂ ਵੱਛੀਆਂ ਤੇ ਇੱਕ ਦਾ ਵੱਛਾ।
ਹਾਂਜੀ, ਠੀਕ ਹੈ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ
ਦੋ ਵਹਿੜਾਂ ਮਗਰ ਵੱਛੀਆਂ ਤੇ ਇੱਕ ਮਗਰ ਮੇਲ ਕਾਫ ਆ।
ਹਾਂਜੀ ਹਾਂਜੀ, ਇੱਕ ਪਰਸੋਂ ਦੀ ਸੂਈ ਆ, ਇੱਕ ਕੱਲ ਦੀ ਸੂਈ ਆ, ਇੱਕ ਨੂੰ 27 ਦਿਨ ਹੋ ਗਏ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਡਾਕਟਰ ਸਾਹਿਬ ਸ਼ੁਰੂਆਤ ਇਸ ਵੈੜ ਤੋਂ ਕਰ ਲੈਂਦੇ ਆਪਾਂ।
ਇਹ ਸੰਧੂ ਸਾਹਿਬ 6 ਦੰਦ ਆ ਜੀ ਤੇ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ,
ਇਹ ਵਕਤ 10 ਤੋਂ 12 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਪਰਸੋਂ ਦੀ ਸੂਈ ਥੱਲੇ।
ਹਾਂਜੀ
ਲਓ ਜੀ, ਪਰਸੋਂ ਦੀ ਸੂਈ ਹੈ ਦੋਸਤੋ, 10 12 10 11 12 ਕਿਲੋ ਬੋਲਾ ਸਟਾਰਟ ਹੋਇਆ ਤੇ ਰਾਠੀ ਦਾ ਕ੍ਰੋਸ ਆ, ਠੀਕ ਆ। ਤੇ ਬਾਕੀ ਮਗਰ ਇਹਦੇ ਵੱਛਾ ਹੀ ਇਹਦੇ ਵੀ, ਇਹਦੇ ਮਗਰ ਵੱਛਾ, ਠੀਕ ਆ ਜੀ।
ਹਾਂਜੀ ਹਾਂਜੀ, ਬੱਚਾ ਜੀ
ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹਦੇ ਮਗਰ ਵੱਛਾ ਮੇਲ ਕਾਫ ਆ। ਸੋ ਨਾਲ ਦੀ ਨਾਲ ਹੀ ਖੋਲ ਕੇ ਡਾਕਟਰ ਸਾਹਿਬ ਇੱਕ ਵਾਰੀ ਦਿਖਾ ਦਿਆ ਜਿਹਨੂੰ। ਆਹ ਦੇਖੋ ਜੀ, ਅੱਜ ਤੀਜਾ ਦਿਨ ਆ, ਠੀਕ ਆ ਜੀ। 11 12 11 12 ਕਿਲੋ ਬੋਲਾ, ਕੋਈ ਵੀ ਭਰਾ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਤੇ ਬਾਕੀ ਥਣਾ ਥੁਣਾ ਦੀ ਗੱਲ ਕਰੀਏ, ਨਖੇੜ ਆਪਸੀ ਥਣਾ ਦਾ ਚੰਗਾ ਤੇ ਕੁਝ ਕੁਝ ਧਾਰਾਂ ਮਾਰ ਕੇ ਜਿਹੜੇ ਪਸ਼ੂ ਸੋਏ ਆ ਉਹਨਾਂ ਦੀਆਂ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਵਿੱਚ ਤਸੱਲੀ ਕਰਾ ਦਾਂਗੇ। ਇੱਕ ਵਾਰੀ ਭੂਰ ਛੱਟਾ ਆਪਾਂ ਜਿਹੜਾ ਚੈੱਕ ਕਰਾ ਦਾਂਗੇ। ਬਾਕੀ ਜਿੰਨਾ ਦੁੱਧ ਜਾਂ ਜਿੰਨਾ ਬੌਲਾ ਦੱਸਿਆ ਜਾਊਗਾ ਉਹਦੀ ਤਸੱਲੀ ਦੇ ਲਈ ਤੁਸੀਂ ਇੱਕ ਵਾਰੀ ਵਿਜ਼ਿਟ ਕਰਨੀ ਹੈ, ਠੀਕ ਹੈ ਜੀ।
ਲੈ ਲਿਆ। ਬਾਕੀ ਇਹ ਸੰਧੂ ਸਾਹਿਬ ਦੰਦਾਂ ਦੇ ਵਿੱਚ ਹੀ ਆ ਵੈੜ। ਬਾਕੀ ਜੇਰ ਜੂਰ ਦੀ ਪ੍ਰੋਪਰ ਆਪਣੇ ਤੋਂ ਵੀਡੀਓ ਹੈਗੀ ਆ ਤੇ ਜੇਰ ਫੁੱਲ ਪੈ ਗਈ ਆ ਜੀ।
ਠੀਕ ਹੈ ਜੀ,
ਚਵਾਈ ਚੂਈ ਦੀ ਓਕੇ ਵਿਖਾ ਦਨੇ, ਠੰਡੀ ਬਿਲਕੁਲ, ਕਿਹਨੇ ਜੋੜ ਪਾਉਣਾ ਉਹਦੀ ਮਰਜ਼ੀ ਆ, ਨਹੀਂ ਪਾਉਣਾ ਤੇ ਤਾਂ ਵੀ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ।
ਲਓ ਜੀ, ਬਾਕੀ ਇੱਕ ਵਾਰੀ ਚਵਾਈ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਕਿਸੇ ਰਕਮ ਦਾ ਕੋਈ ਭੋਰ ਛਿੱਟਾ ਹੋਇਆ ਤੇ ਆਪਾਂ ਵਿੱਚੇ ਤੁਹਾਨੂੰ ਦੱਸ ਦਾਂਗੇ, ਨੋਟ ਕਰਾ ਦਾਂਗੇ।
ਕਿਉਂਕਿ ਸੰਧੂ ਸਾਹਿਬ ਕਿਸੇ ਨੇ ਆਨਲਾਈਨ ਵੀ ਲੈਣੀ ਹੁੰਦੀ, ਤਾਂ ਕਰਕੇ ਆਪਾਂ ਚਵਾਈ ਕਰਾ ਹੀ ਦੇਈਦੀ ਵੀਡੀਓ ਦੇ ਵਿੱਚ ਹੀ।
ਆਹ ਦੇਖੋ ਜੀ, ਹਾਂ,
ਬਾਕੀ ਥਣ ਥੁਣ ਨਹੀਂ ਮਿਲਦਾ ਜੀ ਸੰਧੂ ਸਾਹਿਬ, ਇਹ ਥਣ ਬਹੁਤ ਸੋਹਣਾ ਲੱਗਾ।
ਆ ਲਓ ਜੀ, ਇੱਕ ਵਾਰੀ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ ਜੀ।
ਚਵਾਈ ਸੰਧੂ ਸਾਹਿਬ ਬਹੁਤ ਵਧੀਆ ਲੱਗੀ, ਮੋਟੀ ਧਾਰ ਹੁੰਦੀ ਹੈ।
ਬਿਲਕੁਲ ਜੀ। ਸੋ ਬਿਲਕੁਲ ਜਿਹੜੀ ਦੋਸਤੋ ਮੋਟੀ ਧਾਰ ਆ, ਤੇ ਮੋਟੀ ਧਾਰ ਤੋਂ ਇੱਕ ਅੰਦਾਜ਼ਾ ਤੁਸੀਂ ਲਾ ਲਓਗੇ ਵੀ ਚਵਾ ਬਿਲਕੁਲ ਜਿਹੜਾ ਪੋਲਾ ਆ। ਮਗਰਲੇ ਥਣਾਂ ਜੀ। ਠੀਕ ਹੈ ਜੀ, ਠੀਕ ਹੈ, ਓਕੇ। ਡਾਕਟਰ, ਕੀ ਡਿਮਾਂਡ ਇਹਦੀ ਕਰਦੇ ਆ ਵੀਰੇ, ਕੀ ਮੁੱਲ ਆ?
ਸੰਧੂ ਸਾਹਿਬ ਇਹਦੀ 62,000 ਰੁਪਿਆ ਕੀਮਤ ਆ ਤੇ 60,000 ਦੀ ਦੇ ਦਾਂਗੇ।
ਹਾਂ, 60,000 ਦੀ ਲੈ ਦੇ।
ਹਾਂਜੀ ਹਾਂਜੀ ਹਾਂਜੀ, ਲੈਣ ਦੇ।
ਬਾਕੀ ਮੌਕੇ ਤੇ ਛੋਟ ਛੱਪੇ ਖੁੱਲੇ ਕਰਦੇ ਆ ਜੀ।
ਹਾਂ ਹਾਂ ਸੰਧੂ ਸਾਹਿਬ, ਉਹ ਤੁਹਾਨੂੰ ਪਤਾ ਹੀ ਆ, ਕਰ ਦਈਦਾ ਮਾਨਤਾਨ, ਜਿਹੜਾ ਦੂਰੋਂ ਨੇੜਿਓਂ ਵੀਰ ਭੈਣ ਭਰਾ ਆਉਂਦਾ ਆਉਂਦਾ ਤੇ ਮਾਨਤਾਨ ਕਰ ਦਈਦਾ ਜੀ।
ਠੀਕ ਹੈ ਜੀ। ਲਓ ਜੀ, 62,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਕਿਸੇ ਵੀ ਵੀਰ ਦੇ ਘਰ ਆਏ ਦਾ। ਇੱਧਰ ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਉਣੇ ਆ ਕ੍ਰਾਸ ਅੰਗ ਦੇ ਵਿੱਚ, ਜਰਸੀ ਤੇ ਕੋਈ HF ਦਾ ਤੁਸੀਂ ਕ੍ਰਾਸ ਮੰਨ ਲਿਓ, ਠੀਕ ਆ ਜੀ। ਹਾਈਟ ਮੀਡੀਅਮ ਆ। ਸੋ ਜਿੰਨੀਆਂ ਵੈੜਾਂ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਲਾਸਟ ਦੇ ਵਿੱਚ ਵੈੜ ਆ, ਉਹ ਕਿਤੇ ਨਾ ਕਿਤੇ ਉਹ ਇਹਨਾਂ ਤੋਂ ਪੂਰੇ ਪਲੱਸ ਹਾਈਟ ਦੇ ਵਿੱਚ ਵੱਡੀ ਆ, ਤੇ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਥਣ ਭਾਂਡੇ ਵਾਲੇ ਪਾਸੇ ਪੂਰੀਆਂ ਖਬਰਦਾਰ ਨੇ। ਤੇ ਡਾਕਟਰ ਦਾ ਸੂਆ ਵੀਰ ਕਿੰਨਵਾਂ ਮੰਨਦੇ ਆਪਾਂ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ ਤੇ ਰਾਤ ਦੀ ਸੂਈ ਆ ਤੇ ਪਿੱਛੇ ABS ਸੀਮਨ ਦੀ ਵੱਛੀ ਆ ਤੇ 13-14 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਹਾਂਜੀ, ਓਕੇ, 13-14 ਲੀਟਰ।
ਹਾਂਜੀ ਹਾਂਜੀ, ਦੋ ਚਵਾਈਆਂ ਹੋ ਗਈਆਂ ਜੀ।
ਇਹ ਕੱਲ ਦੀ ਕਿ ਪਰਸੋਂ ਦੀ?
ਨਹੀਂ ਜੀ, ਕੱਲ ਦੁਪਹਿਰੇ ਸੂਈ, ਜਿਸ ਤਰ੍ਹਾਂ ਕੱਲ ਸ਼ਾਮੀ ਆਪਾਂ ਚਵਾਈ ਕੀਤੀ ਆ ਜੋ ਜੇਰ ਪੈ ਗਈ ਆ ਤੇ ਇੱਕ।
ਕੱਲ ਸ਼ਾਮੀ ਹੋ ਗਈ ਤੇ ਅੱਜ ਮਾਰਨਿੰਗ ਅਜੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਬੋਲਾ ਕਿੰਨਾ ਨੋਟ ਕਰਾਇਆ?
14 ਲੀਟਰ ਬੋਲੇ ਸਟਾਰਟਿੰਗ ਜੀ।
ਲਓ ਜੀ, 14 ਲੀਟਰ ਜੀ, ਠੀਕ ਹੈ ਜੀ। ਇਹਦੇ ਮਗਰ ਵੱਛੀ ਆ, ਸੂਆ ਤੀਜਾ।
ਚੰਗੇ ਚੰਗੇ ਦੁੱਧ ਦੀ ਉਮੀਦ ਕਰਾਂਗੇ, ਕੋਈ ਚੰਗੀ ਸੇਵਾ ਕਰ ਲੂਗਾ।
ਠੀਕ ਹੈ ਜੀ। ਵੱਛੀ ਕਿਹੜੇ ਸੀਮਨ ਦੀ ਦੱਸੀ?
ABS ਸੀਮਨ।
ਲਓ ਜੀ, ABS ਸੀਮਨ ਦੀ ਮਗਰ ਜਿਹੜੀ ਦੋਸਤੋ ਫੀਮੇਲ ਕਾਫ ਆ। ਅਡਰ ਬਹੁਤ ਸੋਹਣਾ ਕਰਮ ਵਾਲੀ ਦੇ ਥੱਲੇ ਇੱਕ ਬਲੈਡਰ ਬੰਨੀ ਖੜੀ ਆ, ਠੀਕ ਆ। ਤੇ ਥਣ ਪੂਰਾ ਮੁੱਠੀ ਆ, ਨੋਕ ਵਾਲਾ ਥਣ ਤੇ ਹੈ ਕ੍ਰੋਸ ਅੰਗ ਦੇ ਵਿੱਚ।
ਬਾਕੀ ਚੰਗੀ ਕੋਈ ਸੇਵਾ ਕਰੂ ਸੰਧੂ ਸਾਹਿਬ, ਚੰਗਾ ਦੁੱਧ ਚੱਲੂਗਾ ਜੀ 20 ਤੋਂ ਪਲੱਸ ਹੀ।
ਬਿਲਕੁਲ ਜੀ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਥਣ ਲੇਵੇ ਦੀ ਸੰਧੂ ਸਾਹਿਬ ਬਹੁਤ ਜ਼ਿਆਦਾ ਖਬਰਦਾਰ ਹੈ।
ਠੀਕ ਆ ਜੀ।
ਇਹਦੀ ਵੀ ਆਪਾਂ ਚਵਾਈ ਕਰਕੇ, ਮੈਂ ਕਿਹਾ ਸੰਧੂ ਸਾਹਿਬ ਇੰਨੀ ਜ਼ਿਆਦੀ ਵੀ ਆਉਣ ਜਾਣ ਦਾ ਭਾੜਾ ਵੀ ਆਪਣਾ, ਜੇ ਕੋਈ ਭੂਰ ਛੱਟਾ ਹੋਵੇ।
ਤੇ ਚਵਾ ਪਸਮਾ ਦੀ ਵੀ ਚੰਗੀ ਆ। ਲਓ ਦੋਸਤੋ, ਨਾਲ ਦੀ ਨਾਲ ਹੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਨੇ ਆ, ਠੀਕ ਆ ਜੀ। ਆ ਕਰੋ ਚੈੱਕ।
ਬਿਲਕੁਲ ਪੀਲਾ ਬੋਲਾ ਸੰਧੂ ਸਾਹਿਬ।
ਲਓ ਜੀ, ਠੀਕ ਹੈ। ਸੋ ਇੱਕ ਦੋ ਡੰਗਾਂ ਦੀ ਚਵਾਈ ਜਿਹੜੀ ਕਿਸਾਨ ਵੀਰੋ ਇਸ ਵੈੜ ਦੇ ਥੱਲੇ ਹੋਈ ਹੈ ਜੀ।
ਫਿਰ ਮਾਰੀ ਤੋਰ ਦੇਖ ਲਈ।
ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਪੀਲਾ ਬੌਲਾ ਬਿਲਕੁਲ ਜਿਹੜਾ ਤੁਹਾਡੇ ਸਾਹਮਣੇ ਆ ਤੇ ਮੋਟੀ ਜਿਹੜੀ ਧਾਰ ਆ, ਠੀਕ ਆ ਜੀ, ਉਂਗਲ ਉਂਗਲ ਜਿੱਡੀ। ਠੀਕ ਆ, ਓਕੇ।
ਸੰਧੂ ਸਾਹਿਬ, ਇੱਕ ਵਾਰੀ ਆਪਾਂ ਪਸਮੀ ਹੁਣ ਤੇ ਚਲਾ ਕੇ ਵਿਖਾ ਦਿੰਦੇ ਆ।
ਹਾਂ।
ਲੇਵਾ ਲੂਆ ਵੇਖਿਓ ਜੀ ਕਿੰਨਾ ਖਬਰਦਾਰ ਆ।
ਆ ਕੱਢੋ ਬਾਹਰ ਜੀ।
ਵੈਸੇ ਆਪਾਂ ਕਹਿੰਦੇ ਨਹੀਂ ਵੀ ਕਿੰਨਾ ਦੁੱਧ ਕੱਢਿਆ, ਦੁੱਧ ਬਹੁਤ ਕੱਢਿਆ ਚਵਾ, ਕਿਉਂਕਿ ਬਾਅਦ ਚ ਲੋਕ ਸੇਵਾ ਨਹੀਂ ਕਰਦੇ, ਬਾਅਦ ਚ ਕਮੈਂਟ ਦੀ ਲੋਕ ਆਖਣ ਫਾਇਦਾ ਕੀ ਹੁੰਦਾ ਏ।
ਆ ਆਹਾ ਹਾ। ਲਓ ਦੋਸਤੋ, ਜਿੰਨਾ ਦੁੱਧ ਦੱਸਿਆ ਜਾਂਦਾ, ਇੱਕ ਵਾਰੀ ਆਪਣੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਥੋਂ ਆਣ ਕੇ ਤੁਸੀਂ ਇੱਕ ਵਾਰੀ ਓਨੇ ਦੁੱਧ ਦੀ ਜਾਂ ਬੌਲੇ ਦੀ ਤਸੱਲੀ ਕਰੋ, ਉਸ ਤੋਂ ਬਾਅਦ ਵਧਾਉਣਾ ਘਟਾਉਣਾ ਉਹ ਸੇਵਾ ਤੇ ਡਿਪੈਂਡ ਆ, ਠੀਕ ਆ ਜੀ।
ਉਹ ਆਪਣਾ ਚੋਲਿਆ ਕਰਨ, ਬਾਅਦ ਚ ਜਿੰਨੀ ਸੇਵਾ ਕਰਨ ਉਹਨਾਂ ਦਾ ਜੀ, ਉਹ ਤੁਹਾਡੇ ਹੱਥ ਆ।
ਉਹ ਬਾਅਦ ਵਿੱਚ ਮਹੀਨੇ ਕੁ ਬਾਅਦ ਕੋਈ ਵੀਰ ਫੋਨ ਕਰਕੇ ਨਾ ਕਿਹੋ ਵੀ 16 ਕਿਲੋ ਕਹੀ ਸੀ ਤੇ 12 ਦਿੰਦੀ ਹਨਾ, ਉਹ ਸੇਵਾ ਤੇ ਡਿਪੈਂਡ ਆ, ਚੰਗੀ ਕਰ ਲਓਗੇ। ਹੋ ਸਕਦਾ ਵੀ 16 ਕਿਲੋ ਕਹਿ ਕੇ ਦਿੱਤੀ ਹੋਵੇ ਤੇ 20 ਕਿਲੋ ਚਵਾ ਜੇ।
ਬਾਅਦ ਚ ਸੰਧੂ ਸਾਹਿਬ ਦੋਵਾਂ ਦੋਵਾਂ ਮਹੀਨਿਆਂ ਬਾਅਦ ਕਮੈਂਟ ਕਰਦੇ, ਉਹਦਾ ਫਾਇਦਾ ਨਹੀਂ ਕੋਈ ਹੁੰਦਾ।
ਹਾਂ, ਮੌਕੇ ਤੇ ਤਸੱਲੀ ਕਰਿਆ ਕਰੋ, ਥਣਾਂ ਦੀ ਚੈੱਕ ਪਾਸ ਦੀ ਕਰਿਆ ਕਰੋ। ਬਾਕੀ ਚਵਾ ਜਿੰਨਾ ਦੱਸਿਆ ਜਾਂਦਾ ਉਹ ਪਾਈਆ ਖੰਡ ਦਾ ਕਿਲੋ ਵੀ ਘੱਟ ਜਾਪਦਾ, ਬੇਸ਼ੱਕ ਤੁਸੀਂ ਹੋਰ ਪਸ਼ੂ ਖਰੀਦ ਲਓ, ਠੀਕ ਆ।
ਹੁਣ ਸੰਧੂ ਸਾਹਿਬ ਅੰਦਾਜ਼ਾ ਲਾ ਲਓ ਵੀ ਕੱਲ ਦੀ ਸੂਈ ਥੱਲੋਂ ਹੀ 14 ਲੀਟਰ ਤੋਂ ਸਟਾਰਟਿੰਗ ਕੀਤੀ ਆ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਕੋਈ ਵੱਧ ਨਿਕਲੂ ਘੱਟ ਹੋਊ ਤਾਂ ਆਪਾਂ ਜ਼ਿੰਮੇਦਾਰ ਆ।
ਹਾਂਜੀ, ਓਕੇ।
ਹਾਂਜੀ, ਇਹ ਸੰਧੂ ਸਾਹਿਬ 75,000 ਦੀ ਜੈਸ ਨੂੰ ਦੇ ਦਾਂਗੇ, ਮੁੱਲ ਨਹੀਂ।
ਡਾਕਟਰ, ਕੀ ਮੁੱਲ ਬਾੜੀ? 75 ਦੀ।
ਹਾਂਜੀ ਹਾਂਜੀ।
ਲਓ ਜੀ, 75,000 ਦੀ ਕਿਸਾਨ ਵੀਰੋ ਇਹ ਵੈੜ ਤੁਹਾਨੂੰ ਮਿਲੂਗੀ। ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਆ, ABS ਦੀ ਮਗਰ ਵੱਛੀ ਆ, ਠੀਕ ਆ।
ਸੰਧੂ ਸਾਹਿਬ ਅੱਛੀ ਬਹੁਤ ਚੰਗੀ ਹੈ, ਪਲੱਸ ਪੁਆਇੰਟ ਹੈਗਾ ਜੀ।
ਬਹੁਤ ਸੋਹਣੀ ਵੱਛੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਆ ਜੀ। ਆ ਦੇਖੋ। ਓਕੇ, ਇੱਧਰ ਡਾਕਟਰ ਤੀਸਰੇ ਨੰਬਰ ਤੇ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਜਰਸੀ ਚ ਵਹਿੜ ਆ ਤੇ ਦੂਜੇ ਸੂਏ ਸੂਣੀ ਆ।
ਹਾਂਜੀ,
ਬਾਕੀ ਥਣ ਲੇਵੇ ਦੀ ਵੇਖੋ ਜੀ ਕਿੰਨੀ ਖਬਰਦਾਰ ਆ, ਨਾੜਾਂ ਵਾਲਾ ਲੇਵਾ ਜੀ,
ਲਓ ਜੀ। ਸੋ ਕਿਤੇ ਨਾ ਕਿਤੇ ਦੋਸਤੋ ਇਹ ਕ੍ਰੋਸ ਵੀ ਅੰਗ ਦੇ ਵਿੱਚ ਹੈਗੀ ਆ, ਠੀਕ ਆ ਜੀ।
ਠੰਡੀ ਬਹੁਤ ਜ਼ਿਆਦਾ ਠੰਡੀ ਆ ਜੀ।
ਇਹ ਗੱਬਣ ਤਿਆਰੀ ਵਾਲੀ ਆ।
ਹਾਂਜੀ, ਤਿਆਰੀ ਆ ਜੀ
ਲਓ ਜੀ, ਗੱਬਣ ਤਿਆਰੀ ਵਾਲੀ ਆ। ਬਾਕੀ ਨਸਲ ਬਰੀਡ ਤੁਸੀਂ ਚੈੱਕ ਕਰੋ, ਠੀਕ ਆ ਜੀ। ਹਾਈਟ ਜਿੱਦਾਂ ਕਿ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਓਡੀ ਹਾਈਟ ਆ। ਬਾਕੀ ਸਫਾਈਆਂ ਤੁਹਾਨੂੰ ਆਪਾਂ ਦਿਖਾਉਣੇ ਇੱਧਰ ਚਲਾ ਕੇ ਇੱਕ ਵਾਰੀ, ਸਫਾਈਆਂ ਕਰਮਾਂ ਵਾਲੀਆਂ ਬਿਲਕੁਲ ਚੈੱਕ ਕਰੋ, ਠੀਕ ਆ ਜੀ। ਬਹੁਤ ਸੋਹਣੀ ਸਫਾਈ ਤੇ ਥਣ ਲੱਗਾ, ਕਾਫੀ ਸੋਹਣਾ ਲੇਵਾ
ਸੰਧੂ ਸਾਹਿਬ। ਬਾਕੀ ਇਹਨੇ ਨਾ ਆਪਾਂ ਥਣ ਵੇਖੇ ਆ ਤੇ ਥਣ ਵੇਖ ਕੇ ਦੇ ਦੇਣੀ।
ਆ,
ਬਾਕੀ 17-18 ਲੀਟਰ ਹੀ ਪਹਿਲੇ ਨੇ ਦੁੱਧ ਕਰਿਆ ਜੀ।
17-18 ਲੀਟਰ, ਠੀਕ ਆ ਜੀ।
ਹਾਂਜੀ, ਐਰ ਕੀ ਵੱਧ ਉਮੀਦ ਕਰਾਂਗੇ, ਬਾਕੀ ਆਪਾਂ ਥਣ ਵੇਖ ਕੇ ਦੇ ਦੇਣੀ ਆ, ਥਣ ਖਾ ਕੇ।
ਲਓ ਜੀ, ਲਓ ਦੋਸਤੋ,
ਬਾਕੀ ਦੋਵਾਂ ਬੰਨਿਓ ਸੰਧੂ ਸਾਹਿਬ ਨਾੜਾ ਲੇਵੇ ਦੀ ਚੱਕਰ ਆ ਵੀ ਇੰਨੀਆਂ ਜ਼ਿਆਦੀਆਂ, ਬਹੁਤ ਜ਼ਿਆਦੀਆਂ ਬਰੀਕ ਬਰੀਕ।
ਆਹਾ ਹਜੇ ਡਾਕਟਰ ਸੂੰਦੀ ਤਾਂ ਨਹੀਂ ਕੋਈ 5-6 ਦਿਨ?
ਨਾ ਨਾ ਸੰਧੂ ਸਾਹਿਬ, ਇਹ ਨਹੀਂ ਸੂੰਦੀ, ਫਿਰ ਚਵਾਈ ਇੰਨੀ ਲੱਗੀ ਆਪਾਂ ਵਿਖਾ ਦਿੰਦੇ ਮਾੜੀ ਜੀ।
ਹਾਂ, ਨਹੀਂ, ਇਹ ਸੂਗੀ ਤਾਂ ਹੈਗੀ ਨਾ।
ਸੂਗੀ ਤੇ ਸੰਧੂ ਸਾਹਿਬ ਸੁਣਾ ਹੀ ਆ,
ਮੈਂ ਇਹ ਕਹਿੰਦਾ ਵੀ ਇਹ ਨਹੀਂ ਸੂੰਦੀ। ਅੱਛਾ ਅੱਛਾ, ਠੀਕ ਆ,
ਮਤਲਬ 3-4 ਦਿਨ ਹਫਤਾ ਮੰਨ ਲਓ ਵੀ।
ਠੀਕ ਆ, ਠੀਕ ਆ।
ਹਾਂਜੀ,
ਲਓ ਦੋਸਤੋ, ਹੱਸਦੇ ਆ, ਠੀਕ ਆ ਜੀ। ਦਿਨ ਹਜੇ ਲੈਂਦੀ ਕਰਮਾਂ ਵਾਲੀ ਚੰਗੇ ਖਾਸੇ, ਤੇ ਤਕਰੀਬਨ ਕੋਈ 5 ਲੈ ਜੇ, 7 ਲੈ ਜੇ, ਠੀਕ ਆ ਜੀ, ਹਫਤਾ ਖੰਡ ਲੈ ਜੇ, ਦਿਨ ਹਜੇ ਲੈਂਦੀ ਆ।
ਉਹ ਹਾਸੇ ਮਜ਼ਾਕ ਨਾਲ ਚਲੋ। ਆਹ ਵੇਖੋ ਚੀਪਾ ਹੀ ਆ ਜੀ, ਇਹ ਤੇ ਗੂੰਦ ਹੀ ਆਉਂਦੀ ਆ।
ਆ ਲਓ ਜੀ,
ਤੀਜਾ ਜੀ, ਲਓ ਜੀ, ਬਿਲਕੁਲ ਚੀਪੇ ਦੇ ਵਿੱਚ ਆ।
ਆ ਦਿਖਾ ਦਿਓ ਇਹਨੂੰ। ਲਓ ਜੀ, ਠੀਕ ਆ, ਠੀਕ ਆ। ਤੇ ਇਹ ਡਾਕਟਰ ਕੀ ਕੀਮਤ ਦੀ ਆ?
ਇਹ ਸੰਧੂ ਸਾਹਿਬ 62,000 ਦੀ ਜੈਸ ਨੂੰ ਦੇ ਦਾਂਗੇ।
62,000 ਦੀ।
ਹਾਂਜੀ ਹਾਂਜੀ,
ਲਓ ਜੀ, 62,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਮੁੱਲ ਜਿੰਨਾ ਮਰਜ਼ੀ ਕਰ ਲਈਏ।
ਸੋ ਨਵੀਂ ਵੈੜ ਆ, ਦੂਜਾ ਸੂਆ।
ਬਾਕੀ ਪਿੱਛੇ ਦੀ ਤੇ ਭੂਰ ਦੀ ਆਪਾਂ ਨਹੀਂ ਗਰੰਟੀ, ਆਨਲਾਈਨ ਵੀ ਕਿਸੇ ਨੇ ਮੰਗਾਉਣੀ ਆਨਲਾਈਨ ਆਪਾਂ ਕਿਲੋ 2 ਕਿਲੋ ਚਵਾ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇੱਥੇ ਮੇਰਾ ਵੀਰ ਤੁਸੀਂ ਕੋਈ ਪਾਈਆ ਖੰਡ ਅੱਧਾ ਕਿਲੋ ਵਲਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਬਾਕੀ ਤਿੱਪਣ ਤੁਹਾਨੂੰ ਆਪਾਂ ਚਿਪ ਕੇ ਦਿਖਾਈ ਦਿੱਤੀ ਆ, ਠੀਕ ਆ ਜੀ। ਬਿਲਕੁਲ ਇੱਕ ਨੰਬਰ ਆ, ਸ਼ਹਿਦ ਆਉਂਦਾ, ਠੀਕ ਆ ਜੀ, ਗਾੜੇ ਰੰਗ ਦੇ ਵਿੱਚ, ਬੋਲਾ ਨਹੀਂ ਭੰਨਿਆ ਗਿਆ। ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ, 62,000 ਦੇ ਵਿੱਚ।
ਬਾਕੀ ਸਫਾਈਆਂ ਬੜੀਆਂ ਸੰਧੂ ਸਾਹਿਬ, ਜੋ ਮਰਜ਼ੀ ਕਹਿ ਦੇ, ਥਣ ਲੇਵੇ ਦੀ ਸਫਾਈ ਨਹੀਂ ਮਿਲਦੀ ਜੀ।
ਆਹ ਦੇਖੋ,
ਬਹੁਤ ਖਬਰਦਾਰ ਆ ਜੀ। ਆ ਵੇਖਿਓ ਕਿਤੇ ਚਮਕ ਲਾਈਟ ਬਹੁਤ ਜ਼ਿਆਦੀ ਹੈ।
ਦਾ ਦੇਖੋ ਜੀ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਹਾਂ, ਹਾਈਟ ਮੀਡੀਅਮ ਆ। ਬਾਕੀ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ, ਕੋਈ 8-7 ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਆ ਜੀ।
ਚੰਗੇ ਦੁੱਧ ਦੀ ਉਮੀਦ ਕਰਾਂਗੇ ਸੰਧੂ ਸਾਹਿਬ।
8-7 ਕੁ ਦਿਨ ਹਜੇ ਦੇ ਪਏ ਆ ਸੂਣ ਦੇ ਵਿੱਚ। ਸੋ ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਬਾਕੀ ਸਫਾਈਆਂ ਵਾਲੇ ਪਸ਼ੂ ਆ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ।
ਸੰਧੂ ਸਾਹਿਬ ਸਾਰਿਆਂ ਦੀਆਂ ਬੜੀਆਂ ਸਫਾਈਆਂ ਜੀ ਯਾਰ, ਕੀ ਮਾਲ ਆਪਾਂ ਚੰਗਾ ਹੀ ਲੱਭ ਕੇ ਲਿਆਂਦਾ ਏ।
ਹਾਂ ਹਾਂ,
ਅਗਲੀ ਸੰਧੂ ਸਾਹਿਬ ਛਿੱਗੀ ਆ ਜੀ ਮੂੰਹੋਂ, 6 ਦੰਦ ਇਹ ਛਿੱਗੀ ਵੀ ਨਹੀਂ ਪੂਰੀ ਹੋਈ, 6 ਦੇ ਦੰਦ ਕੰਨੀ ਵਾਲੇ ਅਜੇ ਬਰਾਬਰ ਨਹੀਂ ਕੀਤੇ, ਚੌਗੀ ਮੰਨ ਕੇ ਚਲੋ ਤੁਸੀਂ।
ਅੱਛਾ, ਪਿਓਰ ਛੇ ਦੰਦ ਆ। ਕੰਨੀਆਂ ਖਲੋਤੀਆਂ, ਕੰਨੀਆਂ ਖਲੋਤੀਆਂ ਨੇ। ਠੀਕ ਆ ਜੀ, ਠੀਕ ਆ। ਤੇ ਸੈਕੰਡ ਟਾਈਮਰ ਦੂਜਾ ਸੂਆ, ਠੀਕ ਆ।
ਇਹ ਜੀ ਕੋਈ ਪਹਿਲਣ ਮੰਨ ਲੇ, ਕੋਈ ਦੂਜੇ ਮੰਨ ਲੇ, ਫੇਸ ਕੁਆਲਿਟੀ ਤਾਂ ਪਹਿਲਣ ਲੱਗਦੀ ਆ।
ਹਾਂ ਹਾਂ,
ਬਾਕੀ ਆਪਣਾ ਤੁਹਾਨੂੰ ਪਤਾ ਮੁੱਲ ਦੀ ਲੈਂਦੀ ਚੀਜ਼ ਹੈ।
ਠੀਕ ਆ ਜੀ। ਲਓ ਦੋਸਤੋ, ਕੋਈ ਵੀਰ ਪਹਿਲਾ ਮੰਨ ਲਏ, ਦੂਜਾ ਮੰਨ ਲਏ, ਠੀਕ ਆ ਜੀ। ਤੇ ਬਾਕੀ ਮੂੰਹੋਂ ਦੰਦੀ 4, ਡਾਕਟਰ ਦੱਸ ਰਿਹਾ ਵੀ 4। ਡਾਕਟਰ ਪਿਓਰ ਚੌਪੀ ਆ ਕਿ ਛਿੱਗੀ ਆ ਕੰਨੀ?
ਅਰੇ ਸੰਧੂ ਸਾਹਿਬ ਛਿੱਗੀ ਦੇ ਦੰਦ ਬਰਾਬਰ ਨਹੀਂ ਕੀਤੇ ਹਿਸਾਬ ਲਾ ਲਓ।
ਕੰਨੀਆਂ ਵਾਲੇ ਦੁੱਧ ਦੰਦ ਖੜੇ ਆ, ਠੀਕ ਆ।
ਹਾਂ ਖੜੇ ਆ, ਉਹ ਆਪਣੀ ਤਸੱਲੀ ਕਰਾ ਲਾਂਗੇ ਵੀਡੀਓ ਕਾਲ ਦੇ ਵਿੱਚ ਹੀ ਭਾਵੇਂ ਵੇਖ ਲੈ ਕੋਈ। ਤੇ ਬਾਕੀ
ਲਓ ਦੋਸਤੋ, ਠੀਕ ਆ।
ਲੇਵਾ ਚੈੱਕ ਕਰੋ ਵੀ ਕਿੰਨਾ ਵਧੀਆ ਲੇਵਾ ਲੱਗਾ। ਉਹ ਵੇਖਿਓ ਸੰਧੂ ਸਾਹਿਬ
ਲਓ ਜੀ, ਆ ਕੰਨੀਆਂ ਚੱਕਣ ਨਹੀਂ, ਇਹ ਕੰਨੀਆਂ ਵਾਲੇ ਖੜੇ ਆ।
ਖੜੇ ਸੰਧੂ ਸਾਹਿਬ ਅਜੇ ਨਹੀਂ
ਕੰਨੀ ਵਾਲੇ ਖੜੇ ਜੇ।
ਹਾਂ
ਖੜੇ, ਇਹ ਮੰਨ ਕੇ ਚੌਕ ਹੀ ਯਾਰ। ਬਾਕੀ ਲੇਵਾ ਲੂਵੇ ਦੀਆਂ ਨਾੜਾਂ ਬਹੁਤ ਜ਼ਿਆਦੀਆਂ ਜੀ,
ਠੀਕ ਹੈ। ਲਓ ਜੀ, ਸੋ ਲੇਵੇ ਦੀ ਬਣਤਰ ਚੈੱਕ ਕਰੋ, ਠੀਕ ਆ ਜੀ। ਚਾਹੇ ਕੋਈ ਵੀਰ ਪਹਿਲਾ ਮੰਨ ਲੈ ਕਿ ਇਹਨਾਂ ਪੁੱਜ ਕੇ ਪਸ਼ੂ ਬਣਦਾ ਤੇ ਸੂੰਦਾ, ਠੀਕ ਹੈ, ਭਾਵੇਂ ਕੋਈ ਦੂਜਾ ਸੂਆ ਵੀਰ ਮੰਨ ਲੈ, ਠੀਕ ਹੈ ਜੀ।
ਕਿਉਂਕਿ ਸੰਧੂ ਸਾਹਿਬ ਤੁਹਾਨੂੰ ਵੀ ਪਤਾ ਆਪਣੀਆਂ ਘਰ ਦੀਆਂ ਤੇ ਹੈਗੀਆਂ ਨਹੀਂ ਆ ਵੈੜਾਂ।
ਹਾਂ, ਕਈ ਨਾ ਦੋਸਤੋ ਪਹਿਲਾ ਸੂਆ ਕਰਮਾਂ ਵਾਲੀ ਸੂਈ ਹੋਈ ਤੇ ਦੂਜਾ ਸੂਆ ਮੰਨ ਲਿਓ, ਠੀਕ ਆ।
ਇਹ ਸੰਧੂ ਸਾਹਿਬ ਕਿਸੇ ਵੀਰ ਭੈਣ ਭਰਾ ਤੋਂ ਲਈਦੀ ਜਦੋਂ
ਹਾਂ
ਵੇਚਣ ਵਾਲੇ ਕੋ ਆਪਾਂ ਲੈਂਦੇ, ਉਹਨੇ ਕਿਹੜਾ ਘਰ ਦਾ ਹੁੰਦਾ।
ਉਹ ਅਗਲਾ ਦੇ ਕੋਈ ਇੱਕ ਸੂਆ ਘੱਟ ਹੀ ਦੱਸਦਾ ਤੇ ਆਪਾਂ ਤਾਂ ਐਵੇਂ ਮੁੜ ਕੇ ਗੱਲਾਂ ਦੀਆਂ ਗੱਲਾਂ ਬਣ ਜਾਂਦੀਆਂ।
ਹਾਂ, ਠੀਕ ਹੈ,
ਇਹ ਬਾਕੀ ਅੰਦਾਜ਼ਾ ਲਾ ਲਿਆ ਕਰੋ ਆਪਣੀ ਸਮਝ ਨਾਲ।
ਬਿਲਕੁਲ ਜੀ ਬਿਲਕੁਲ।
ਬਾਕੀ ਜਿਹੜੇ ਵੀਰ ਭੈਣ ਭਰਾ ਨੇ ਘਰੇ ਆਣ ਕੇ ਤਸੱਲੀ ਕਰਕੇ ਮਾਲ ਖੜਦਾ ਨਾ, ਉਹ ਨਾ ਵੀਰ ਬਾਅਦ ਚ ਕਵੇ ਵੀ ਆਹ ਗੱਲ ਆ।
ਹੂੰ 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 ਅੱਛਾ ਡਾਕਟਰ, ਦੇ ਦਈਏ ਕਿੰਨੇ ਦੀ ਫਿਰ?
ਇਹ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਇਹ 65,000 ਦੀ ਜੈਸ ਨੂੰ ਦੇਣੀ ਹੈ।
ਹਾਂ, 65,000 ਦੀ।
ਹਾਂਜੀ,
ਠੀਕ ਆ ਜੀ। ਲਓ ਵੀ 65,000 ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲ ਜੂਗੀ ਵੈੜ। ਬਾਕੀ ਚੰਗੀ ਆ ਕਰਮਾਂ ਵਾਲੀ, ਠੀਕ ਆ ਜੀ, ਜਿੰਨੀ ਆ ਚੰਗੀ ਆ। HF ਦੇ ਵਿੱਚ ਕ੍ਰੋਸ ਆਂਗਾ, ਬਿਲਕੁਲ ਬੋਦੀ ਵਾਲੀ ਆ, ਠੀਕ ਆ ਜੀ।
ਦੁੱਧ ਵੀ ਚੰਗਾ ਭਰੂ ਸੰਧੂ ਸਾਹਿਬ, ਇਹ ਨਹੀਂ ਗੱਲ, ਬੋਦੀ ਵੇਖ ਲਓ ਕਿੰਨੀ ਜ਼ਿਆਦੀ ਆ।
ਆਹ ਦੇਖੋ ਜੀ, ਬੋਦੀ ਬਹੁਤ ਜ਼ਿਆਦੀ ਆ, ਠੀਕ ਆ ਜੀ। ਤਾਂ 2-3 ਇੰਚ ਡਾਕਟਰ ਸਾਹਿਬ ਨੇ ਉੱਤੇ ਵਾਲ ਖੜੇ ਕਰਕੇ ਜ਼ਿਆਦਾ ਵਧਾਤੀ। ਲਓ ਜੀ, ਬੋਦੀ ਵਾਲੀ ਵੱਛੀ ਹੈ, ਠੀਕ ਆ। ਸੋ ਚੰਗੀ ਆ, ਨਸਲ ਜਾਤ ਆ।
ਬਾਕੀ ਸੰਧੂ ਸਾਹਿਬ ਆਪਾਂ ਵੀਡੀਓ ਕਾਲ ਦੇ ਵਿੱਚ ਜਿਹਨੇ ਚੋਣੀ ਆਪਾਂ ਕਿਲੋ ਹੀ ਚਵਾ ਦਾਂਗੇ, ਉਹ ਹਰ ਵੀਡੀਓ ਦੇ ਵਿੱਚ ਹੀ ਕਹੀਦਾ ਵਾ। ਲਾ ਲਓ ਮੇਰੀ ਗੱਲ, ਮੈਂ ਆਪਣਾ ਤੁਹਾਨੂੰ ਪਤਾ ਫਾਰਮ ਹੀ ਆ, 1,40,000 ਦੀ ਮੈਂ ਵਹਿੜ ਲਈ ਸੀ ਤੇ ਉਹ ਕਹਿੰਦਾ ਜੀ 40 ਲੀਟਰ ਦੁੱਧ ਕੱਢੂਗੀ।
ਤਾਂ ਪਿਆ ਚਲੋ। ਹਾਂ ਹਾਂਜੀ ਹਾਂਜੀ,
ਆਣ ਕੇ ਪਤਾ ਨਹੀਂ ਬਿਮਾਰ ਹੋ ਗਈ, ਉਹਦੇ ਵਿੱਚ ਕੀ ਚੱਕਰ ਬਣਿਆ, 8-10 ਦਿਨੀ ਬਾਅਦ ਉਹ ਮਰ ਗਈ ਆ।
ਹਾਂ ਹਾਂ,
ਉਹ ਮੇਰਾ 1,30,000-40,000 ਗਿਆ ਨਾ, ਡੁੱਬ ਗਿਆ।
ਵੀ ਡੁੱਬ ਗਿਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਉਹ ਦੱਸੋ ਇਹ ਵੀ ਚੀਜ਼ਾਂ ਕਿਉਂਕਿ ਵਪਾਰ ਆ, ਵਪਾਰੀ ਨੂੰ ਕਹਿ ਦੇਣਾ, ਠੀਕ ਆ ਜੀ।
ਤੇ ਇੱਕ ਸੰਧੂ ਸਾਹਿਬ ਗੱਲ ਹੋਰ ਆ, ਜਿੱਦਾਂ ਹੁਣ ਸਕੀਮ ਪੰਜਾਬ ਗੌਰਮੈਂਟ ਦੀ ਆਈ ਆ ਤੇ ਉਹਦੇ ਵਿੱਚ ਬੀਮਾ ਕਰਦੇ ਆ 1120 ਰੁਪਈਆ ਦਾ, ਆਪਾਂ ਬੀਮਾ ਕਰਵਾ ਲਿਆ ਕਰੀਏ ਸਾਰੇ ਜਣੇ, ਸਭ ਤੋਂ ਵਧੀਆ ਉਹ ਚੀਜ਼ ਜੇ।
ਹਾਂਜੀ ਠੀਕ ਹੈ ਜੀ।
70,000 ਦਾ ਬੀਮਾ ਕਰਦੇ ਆ।
ਜਦੋਂ ਵੀ ਕੋਈ ਪਸ਼ੂ ਲੈਂਦਾ ਹੈ
70,000 ਦਾ ਮਤਲਬ ਕਿ ਉਹਦੇ ਚ ਰਿਕਵਰੀ ਹੈਗੀ ਆ।
ਕੋਈ ਵੀ ਜਦੋਂ ਪਸ਼ੂ ਲੈਂਦਾ 1100, ਜੇ ਆਪਾਂ ਕੀਮਤ ਮੰਨ ਲਓ 70-80,000 ਪਸ਼ੂ ਦੀ ਲਾਉਣੇ ਆ ਤੇ 1120 ਰੁਪਈਆ ਦਾ ਬੀਮਾ ਆਪਣੇ ਪੰਜਾਬ ਗੌਰਮੈਂਟ ਵੱਲੋਂ।
ਹਾਂ, ਤੇ ਮਤਲਬ ਕਿ ਪਸ਼ੂ ਦੀ ਚਲੋ ਅਨਫੋਰਚੂਨੇਟਲੀ ਚਲੋ ਆਪਾਂ ਕਹਿੰਦੇ ਨਹੀਂ, ਪਰ ਮੰਦਭਾਗੀ ਕਿਤੇ ਕੋਈ ਘਟਨਾ ਹੋ ਸਕਦੀ, ਸਾਹਮਣੇ ਵਾਲੀ ਚੀਜ਼ ਆ।
ਮੰਦਭਾਗੀ ਕੋਈ ਘਟਨਾ ਵੀ ਹੋ ਜੇ ਕਿਸੇ ਦੇ ਨਾਲ ਵੀ, ਅਸੀਂ ਆਪਣੇ ਇੱਕ ਦੋ ਪਸ਼ੂਆਂ ਦਾ ਕਰਾਇਆ, ਸਾਡੇ ਰਿਕਵਰੀ 70 ਦਾ 70 ਪੂਰਾ
ਉਹ ਰਿਕਵਰੀ ਕਿੰਨੀ ਆ ਫਿਰ?
ਸੰਧੂ ਸਾਹਿਬ ਮਿਲਿਆ ਸਾਨੂੰ
ਮਿਲੂਗਾ ਜੀ,
70 ਦਾ 70।
70 ਹੀ ਮਿਲਿਆ,
ਪੂਰਾ 70 ਮਿਲੂ। ਅਸੀਂ ਲਿਆ ਵਾ ਜੀ ਦੋ ਪਸ਼ੂਆਂ ਦੇ।
ਇਹ ਕਿਹੜੀ ਕੰਪਨੀ ਜਾਂ ਕਿਹਦੇ ਦੁਆਰਾ ਹੁੰਦਾ?
ਇਹ ਨਾ ਜਿੱਦਾਂ ਪੰਜਾਬ ਡੇਅਰੀ ਵਾਲੇ ਨੀ ਜਿਹੜੇ ਕੋਰਸ ਕਰਵਾਉਂਦੇ ਆ 15 ਦਿਨਾਂ ਵਾਲਾ, ਉਹਨਾਂ ਦਾ ਕਿਸੇ ਕੰਪਨੀ ਨਾਲ ਟਾਈ ਅਪ ਹੋਇਆ ਵਾ, ਉਹ ਦਿੰਦੇ ਆ ਜੀ ਆਪਾਂ ਨੂੰ।
ਆਹੋ ਆਹੋ ਹਾਂ, ਠੀਕ ਆ ਜੀ।
ਹਾਂਜੀ, ਆਪਾਂ ਨੂੰ ਮਿਲਿਆ ਵੀ ਆ ਜੀ, ਆਪਾਂ ਨੂੰ ਖੁਦ ਨੂੰ ਮਿਲਿਆ ਆਪਣੇ ਫਾਰਮ ਦੇ
ਮਿਲਿਆ ਵੀ ਆਪਣੇ ਪਿੰਡ ਇੱਕ।
ਮਤਲਬ ਜਿੰਨੇ ਵੀ ਆਪਣੇ ਸ਼ੈੱਡ ਵਾਲੇ ਫਾਰਮ ਵਾਲੇ ਵੀਰ ਸਾਰੇ ਆਪਣੀਆਂ ਗਾਵਾਂ ਦਾ ਕਰਾਉਂਦੇ ਆ।
ਵਿੱਚ, ਸਾਰੇ ਆਪਣੇ ਕਰਵਾ, ਅਸੀਂ ਵੀ ਕਰਵਾਇਆ, ਸਾਨੂੰ ਮਿਲਿਆ ਵੀ ਆ ਜੀ।
ਬਾਕੀ ਸੰਧੂ ਸਾਹਿਬ ਇੱਕ ਹੋਰ ਵੀ ਗੱਲ ਜੇ, ਕੋਈ ਤਰਨਤਾਰਨ ਏਰੀਆ 'ਚ ਕੋਈ ਗਾਂ ਆਪਣੇ ਤੋਂ ਖਰੀਦੀ ਕਰਦਾ ਵਾ, ਆਪਾਂ ਇੱਥੇ ਕਰਵਾ ਦਾਂਗੇ,
ਠੀਕ ਆ ਜੀ, ਠੀਕ ਹੈ। ਹਾਂ
ਆਪਣੇ ਕੋਲ ਬੰਦਾ ਹੈਗਾ, ਉਹ ਬੀਮਾ ਕਰਕੇ ਜਾਊਗਾ, ਉਹਦੇ ਘਰੇ ਜਾ ਕੇ ਕਰ ਆਊਗਾ।
ਆਪਦਾ ਹੀ ਆ ਬੰਦਾ ਤੇ ਆਪਾਂ ਇੱਥੇ ਕਰਵਾ ਕੇ ਦੇਵਾਂਗੇ।
ਚਲੋ ਜੀ, ਚਲੋ ਜੀ, ਇਹ ਵੀ ਸੇਫਟੀ ਆ, ਚਲੋ ਪਸ਼ੂ ਦੀ ਭਰਪਾਈ ਹੋ ਜੂਗੀ ਜੇ ਕਿਤੇ ਅਨਫੋਰਚੂਨੇਟਲੀ ਕੋਈ ਕਾਰਨ ਬਣਦਾ।
ਕਿਉਂਕਿ ਸੰਧੂ ਸਾਹਿਬ ਕਿਸੇ ਨੇ ਸੋਨਾ ਵੇਚ ਕੇ, ਕਿਸੇ ਨੇ ਕੋਈ ਗਹਿਣੇ ਚੀਜ਼ ਪਾ ਕੇ ਡੰਗਰ ਲੈਣੇ ਹੁੰਦੇ ਆ।
ਕੋਈ ਔਖੇ ਹੋ ਕੇ ਕੋਈ ਵੀ ਖਰੀਦਦਾਰੀ ਕਰਦਾ ਕਬੀਲਦਾਰੀ ਤੋਰਨ ਵਾਸਤੇ।
ਹਾਂਜੀ ਹਾਂਜੀ, ਤੇ ਬਾਅਦ ਚੋਂ ਘਾਟਾ ਨਹੀਂ ਪੂਰਾ ਹੁੰਦਾ ਜੀ, ਕਿਸੇ ਵੀਰ ਭੈਣ ਭਰਾ ਨੂੰ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਹੋਵੇ।
ਬਿਲਕੁਲ। ਡਾਕਟਰ ਅੱਗੇ ਆਪਣੇ ਕੋਲ ਵੀਰੇ ਆਹ ਵੈੜ ਆ ਗਈ, ਇਹਦਾ ਪਾਈਏ ਚਾਨਣਾ।
ਇਹ ਸੰਧੂ ਸਾਹਿਬ ਥਣ ਵੇਖ ਕੇ ਲੈ ਰਹੇ, ਆਪਾਂ ਥਣ ਵੇਖ ਕੇ ਦੇਣੀ ਆ।
ਹਾਂਜੀ,
ਪਹਿਲਨ ਦਾ ਇਹਦਾ 24-25 ਲੀਟਰ ਦਾ ਰਿਕਾਰਡ ਰਿਹਾ ਜੀ।
24-25 ਲੀਟਰ ਪਹਿਲਣ, ਹੁਣ ਸੈਕਿੰਡ ਟਾਈਮਰ ਆ।
ਹਾਂਜੀ ਹਾਂਜੀ,
ਲਓ ਵੀ ਹੁਣ ਦੂਜਾ ਸੂਆ ਤੇ ਪਲੀ ਸੰਭੀ ਤੁਸੀਂ ਵੇਖੋ, ਠੀਕ ਆ ਜੀ।
ਕੱਦ ਦੀ ਵੀ, ਬੇਲ ਦੀ ਵੀ।
ਵਜਨ ਲੋਡ ਫੁੱਲ ਬਟਾ ਫੁੱਲ, ਪੂਰੀ ਭਾਰੀ ਫੁੱਲ ਵਜਨਦਾਰ। ਤੇ ਥਣ ਭਾਂਡੇ ਵਾਲੇ ਪਾਸਿਓਂ ਤੁਸੀਂ ਵੇਖੋ ਪੂਰੀ ਖਬਰਦਾਰ ਆ, ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ ਰੁੱਗ ਰੁੱਗ।
ਬਾਕੀ ਸੰਧੂ ਸਾਹਿਬ ਇਹ ਤੋਂ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ।
ਆਹ ਦੇਖੋ ਤੇ ਬਿਲਕੁਲ ਗੁਲਾਬੀ ਆਰਡਰ ਆ, ਠੀਕ ਆ ਜੀ। ਤੇ ਵੰਡ ਆਪਸੀ ਥਣਾਂ ਦੀ ਬੜੀ ਚੰਗੀ ਆ, ਫੁੱਲ ਵਜਨ ਵਾਲੀ ਕਰਮਾਂ ਵਾਲੀ ਤੇ ਕਰਾਸ ਅੰਗ ਦੇ ਵਿੱਚ ਆ। ਇਹ ਹੁਣ ਇਹ ਨਹੀਂ ਆਪਾਂ ਕਹਿ ਸਕਦੇ।
ਇਹ ਜਰਸੀ ਦਾ ਜੀ
ਜਿੱਥੇ ਮਰਜ਼ੀ
ਹਾਂ ਹਾਂ,
ਇੱਕ ਫੇਸ ਕੁਆਲਿਟੀ ਛੋਟੀ ਜਿਹੀ ਤੇ ਠੰਡੀ
ਇੱਥੇ ਬਹਿ ਜਾਓ।
ਠੀਕ ਆ ਜੀ।
ਨਹੀਂ ਇਸ ਤਰ੍ਹਾਂ ਚੱਕਰ ਆ ਵੇਖ ਲਓ,
ਤੇ ਬਹੁਤੇ ਵੀਰਾਂ ਨੂੰ ਹੁੰਦਾ ਵੀ ਸੇਲ ਕਰਨ ਮਾਰੇ ਅੱਗੇ ਸਿਆਲ ਆ ਗਿਆ, ਸਿਆਲ ਆ ਗਿਆ, ਪਰ ਇਹ ਗਰਮੀ ਦੇ ਵਿੱਚ ਵੀ ਹੰਡਣ ਵਾਲੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਆਉਣ ਵਾਲਾ ਸਮਾਂ ਜਿਵੇਂ ਸਿਆਲ ਤੋਂ ਬਾਅਦ ਗਰਮੀ ਆ, ਉਹਦੇ ਵਿੱਚ ਵੀ ਕਰਮਾਂ ਵਾਲੀ ਕੋਈ ਜ਼ਿਆਦੀ ਕਰਕਦੀ ਆ, ਕੋਈ ਜ਼ਿਆਦੀ ਜਿਹੜੀ ਗਰਮੀ ਫੀਲ ਨਹੀਂ ਕਰਦੀ, ਠੀਕ ਹੈ ਜੀ।
ਹੌਲੀ ਹੌਲੀ। ਬਾਕੀ ਸੰਧੂ ਸਾਹਿਬ ਦੇਖੋ ਚੈੱਕ ਕਰਿਆ ਕਰੇ ਕਿੰਨੀ ਪਲੀ ਆ ਵੈੜ ਵੀ ਗੱਲ ਹੀ ਛੱਡ ਦੋ।
ਤੇ ਜਰਸੀ ਕ੍ਰਾਸ ਆ। ਹਰਪ੍ਰੀਤ ਇੱਕ ਵਾਰੀ ਗਾਂਹ ਜਾ ਕੇ ਗੇੜਾ ਇੱਕ ਵਾਰੀ ਹੋਰ ਕਢਾ ਦੀ। ਆ ਲਓ ਜੀ, ਪਲੀ ਸੰਭੀ ਵੇਖੋ ਤੁਸੀਂ, ਪੂਰੀ ਨਿੱਗਰ ਅਮੋੜ ਦਾ।
ਤੇ ਰੇਟ ਵੀ ਕਾਹਲਾ ਪਊ ਪਸ਼ੂ ਕਿਤੇ।
ਆਹ ਦੇਖੋ ਜੀ, ਠੀਕ ਆ। ਸੋ ਹਜੇ ਵੀ ਲੇਵੇ ਬਹਾਨੇ ਚ ਢਿੱਲ ਢੁੱਲਾ, ਠੀਕ ਆ ਜੀ, ਦਿਨ ਲੈਂਦੀ ਆ।
ਸੰਧੂ ਸਾਹਿਬ, ਜੇ ਕੋਈ ਚੰਗੀ ਸੇਵਾ ਕਰੂਗਾ 27 28 ਲੀਟਰ ਚੋਲੂਗਾ।
ਵੈਸੇ ਤਿਆਰੀ ਆ, ਕੋਈ ਇੱਕ ਦੋ ਦਿਨ ਕੱਢ ਜੇ ਕੱਢ ਜੇ।
ਸੰਧੂ ਸਾਹਿਬ, ਹਾਲ ਦੀ ਘੜੀ ਦੇ 4-5 ਦਿਨ ਕੱਢਣੇ ਚਾਹੀਦੇ ਜੀ ਇਹਨੂੰ।
ਅਜੇ ਨਹੀਂ, 4-5 ਦੇ ਨਹੀਂ
ਠੀਕ ਆ। ਸੋ ਬਹੁਤ ਸੋਹਣਾ ਅਡਰ ਫਾੜੀ ਵਾਲਾ ਲੇਵਾ ਤੇ ਦੁੱਧ ਦੋਸਤੋ ਚੰਗਾ ਚਬਾਜੂਗੀ, ਬਾਕੀ ਜਿਹੋ ਜਿਹੀ ਅੱਗੇ ਰੁੱਤ ਆਉਂਦੀ ਆ।
ਪਹਿਲੀ ਵੀ ਦਿਨ ਪੂਰੇ ਆ। ਇਹ ਸੰਧੂ ਸਾਹਿਬ, ਇਹਦਾ 1 ਤਰੀਕ ਨੂੰ ਦਿਨ ਪੂਰੇ।
ਹੂੰ ਹੂੰ ਲਓ ਜੀ, ਜਿੱਥੋਂ ਲੰਘਦੀ ਆ ਗਿੱਠ ਗਿੱਠ ਧਰਤੀ ਨੀਵੀਂ ਹੋਈ ਜਾਂਦੀ ਆ।
ਬੜੀ ਸਾਂਭੀ ਕੇ ਨੇ, ਭਲੀ ਬਹੁਤ ਜ਼ਿਆਦੀ ਆ। ਬਾਕੀ ਬਰੀਡ ਵੀ ਚੰਗੀ ਸੰਧੂ ਸਾਹਿਬ, ਫੇਸ ਕੁਆਲਿਟੀ ਵੇਖੋ ਜੀ, ਛੋਟੀ ਜੀ ਫੇਸ ਕੁਆਲਿਟੀ ਆ।
ਬਹੁਤ ਸੋਹਣੀ ਆ। ਹਾਂ, ਵੀ ਜਰਸੀ ਚ ਆ ਗਏ ਨੇ ਕ੍ਰਾਸ।
ਹਾਂਜੀ ਹਾਂਜੀ ਹਾਂਜੀ।
ਹਾਂ, ਜਰਸੀ ਕ੍ਰਾਸ ਚੰਗਾ ਆ ਗਿਆ ਤੇ।
ਜਿੰਨਾ ਲੇਵਾ ਅੱਗੇ ਓਨਾ ਹੀ ਪਿੱਛੇ ਦਾ ਕੱਢੂਗੀ ਬਹੁਤ ਜ਼ਿਆਦਾ। ਇੱਧਰ ਦੇਖੋ ਢਿੱਲ ਕਿੰਨੀ ਆ ਸੰਧੂ ਸਾਹਿਬ।
ਦੇਖੋ ਗਿੱਠ ਗਿੱਠ ਮਗਰ ਢਿੱਲ ਹੀ ਅਜੇ।
ਹਾਂਜੀ
ਲੈ ਵੀ ਡਾਕਟਰ, ਇਹ ਆਪਾਂ ਦੇਣੀ ਅੱਜ ਕਿੰਨੇ ਦੀ ਵੀਰ ਆਪਣੇ ਭੈਣ ਭਰਾਵਾਂ ਨੂੰ?
ਸੰਧੂ ਸਾਹਿਬ, ਮੁੱਲ ਨਹੀਂ ਜ਼ਿਆਦਾ ਕਰਨਾ ਆਪਾਂ, ਜਾਇਜ਼ ਹੀ ਸਾਰੀਆਂ ਦਾ ਮੁੱਲ ਪਾਇਆ, ਇਹ ਨਹੀਂ ਵੀ ਵੱਡੀ ਵੈੜ ਤੇ ਵੱਡਾ ਮੁੱਲ ਪਾ ਦਈਏ।
ਨਹੀਂ ਨਹੀਂ, ਜਾਇਜ਼ ਜਾਇਜ਼ ਹੀ ਦਈ ਆ ਮਾਲ ਆਪਣਾ ਹੈ।
85,000 ਦੀ ਸੰਧੂ ਸਾਹਿਬ ਦੇ ਦਾਂਗੇ ਜੀ, 85 ਦੀ।
ਹੁਣ ਇਹ ਕਮੈਂਟਾਂ ਦੇ ਵਿੱਚ ਕਈਆਂ ਨੇ ਕਹਿਣਾ ਵੀ ਯਾਰ 85,000 ਰੁਪਇਆ ਥੋੜਾ ਨਹੀਂ, ਇਹ ਕਿੰਨੀ ਕੁ ਜਾਇਜ਼ ਆ?
ਨਹੀਂ, ਪਹੁੰਚ ਕਰ ਦਾਂਗੇ ਸੰਧੂ ਸਾਹਿਬ 100 ਕਿਲੋਮੀਟਰ ਤੱਕ। ਹੋਰ ਦੱਸੋ, ਕੋਈ ਵੀ ਡੰਗਰ ਲਵੇ ਆਪਣੇ ਤੋਂ, ਜਿੰਨੇ ਵੀ ਬੱਜੇ ਆ, ਕੋਈ ਵੀ ਆ, ਇੱਕ ਬੰਨੇ ਦਾ ਜੀ 100 ਕਿਲੋਮੀਟਰ ਤੱਕ ਪਹੁੰਚ ਹੀ ਕਰ ਦਾਂਗੇ।
100 ਕਿਲੋਮੀਟਰ ਦੇ ਵਿੱਚ ਵਿੱਚ ਆ। ਚਲੋ ਜੀ, ਭਾਵੇਂ ਆਉਣ ਜਾਣ 50 ਕਿਲੋਮੀਟਰ ਜਾਣ, 50 ਆਉਣ, 100 ਚ ਹੀ ਹੋ ਗਿਆ ਕਵਰ।
ਨਹੀਂ ਜੀ, ਇੱਕ 200 ਕਿਲੋਮੀਟਰ ਆਉਣ ਜਾਣ।
ਅੱਛਾ, ਲਓ ਜੀ, ਖੁੱਲਾ ਹੀ ਕੰਮ।
ਹਾਂਜੀ।
ਲਓ ਵੀ 100 ਕਿਲੋਮੀਟਰ ਦੋਸਤੋ ਆਉਣ ਜਾਣ 200 ਕਿਲੋਮੀਟਰ ਬਣਦਾ, ਠੀਕ ਆ ਜੀ, ਆਉਣ ਜਾਣ ਦੇ ਵਿੱਚ ਪਹੁੰਚ
200 ਕਿਲੋਮੀਟਰ।
ਬਾਕੀ ਸੰਧੂ ਸਾਹਿਬ, ਆਪਾਂ ਫਿਰ ਵੀ ਕਹਿੰਦੇ ਵੀ ਕਿਸੇ ਨੇ ਆਨਲਾਈਨ ਲੈਣੀ ਆ, ਪਿੱਛੇ ਦੀ ਤਾਂ ਆਪਾਂ ਹਰ ਵੀਡੀਓ ਦੇ ਵਿੱਚ ਹੀ ਪਿੱਛੇ ਦੀ ਗਰੰਟੀ ਦੇਈਦੀ ਜਾਂ ਭੂਰ ਦੀ, ਕੋਈ ਵੀ ਗੱਭਣ ਆ ਜਾਂ ਸੂਈ ਸਵਾਈ, ਉਹ ਤਾਂ ਆਪਾਂ ਵੀਡੀਓ ਕਾਲ ਦੇ ਵਿੱਚ ਵੀ ਚਵਾ ਦਾਂਗੇ, ਤੇ ਜਾਂ ਗੱਭਣ ਚੋਣੀ ਭਾਵੇਂ ਕਿਲੋ ਚੋਲੇ 2 ਕਿਲੋ ਚੋਲੇ, ਇਸ ਤਰ੍ਹਾਂ ਚਵਾ ਦਾਂਗੇ।
ਫ੍ਰੀ ਆ। ਆ ਹਾਂ ਆ ਬਿਲਕੁਲ। ਲਓ ਵੀ ਦੋਸਤੋ, ਇਹ ਤੁਹਾਨੂੰ 85,000 ਦੇ ਵਿੱਚ ਪਹੁੰਚ ਆ ਤੇ ਜਿੱਥੋਂ ਤੱਕ ਵੀ ਤੁਹਾਡੀ ਡਿਸਟੈਂਸ ਬਣਦੀ ਆ, ਠੀਕ ਆ ਜੀ, ਦੂਰੀ ਬਣਦੀ ਆ, ਉਹ ਤੁਸੀਂ ਆਪਣਾ ਵੇਖ ਲਿਓ। ਅੱਗੇ ਡਾਕਟਰ ਆਪਣੇ ਕੋਲ ਜਿਹੜੀ ਇਹ ਆ ਗਈ ਵੈੜ,
ਇਹ ਸੰਧੂ ਸਾਹਿਬ 27 ਦਿਨ ਹੋ ਗਿਆ ਜੀ ਸੂਈ ਨੂੰ।
27 ਕੁ ਦਿਨ ਦੀ ਸੂਈ ਆ, ਬੱਚਾ ਮਗਰ, ਮਗਰ ਵੱਛੀ ਆ,
ਵੱਛੀ ਜੀ।
ਉਹ ਪਿੰਜਰੇ ਤਾੜੀ ਆ।
ਪਿੰਜਰੇ 'ਚ ਤਾੜੀ ਆ, ਵੱਛੀ ਮਗਰ ਚੰਗੀ ਆ
ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਜੀ, ਪਾਈਪਰ ਸੀਮਨ ਦੀ ਆ।
ਪਾਈਪਰ ਦੀ।
ਕੋਈ ਵੀਰ ਨੇ ਨਾ ਖੜਨੀ, ਉਹ 5000 ਦੀ ਰੱਖ ਲਾਂਗੇ ਜੀ ਸੌਦਾ ਕਰਕੇ।
ਹਾਂਜੀ,
ਬਿਲਕੁਲ, ਇਹ ਵੀ ਚੰਗੀ ਗੱਲ ਆ।
ਹਾਂਜੀ।
ਲਓ ਦੋਸਤੋ, ਮਗਰ ਬਹੁਤ ਚੰਗੇ ਸੀਮਨ ਦੀ ਵੱਛੀ ਆ, ਵੱਛੀ ਤੁਹਾਨੂੰ ਆਪਾਂ ਦਿਖਾਵਾਂਗੇ, ਪਾਈਪਰ ਸੀਮਨ ਦੀ ਆ।
ਇਹ ਵੀ ਆ ਸੀਮਨ ਪਾਈਪਰ ਦੀ ਸੀਮਨ ਦੀ ਵੱਛੀ ਆ।
ਤੇ ਇਹ ਆਪ ਡਾਕਟਰ ਸੂਆ ਕਿੰਨਾ ਮੰਨਦੇ ਇਹਨੂੰ?
ਇਹ ਤੀਜਾ ਸੂਆ ਸੰਧੂ ਸਾਹਿਬ, ਆਪਾਂ ਕਹਿਣਾ ਨਹੀਂ, ਤੀਜੇ ਸੂਏ ਹੈਗੀ ਆ ਜੀ।
ਲਓ ਜੀ, ਤੀਜਾ ਸੂਆ
ਇਹ ਵਕਤ ਤੇਰੇ ਥੱਲੇ 14-15 ਲੀਟਰ ਦੁੱਧ ਹਾਜ਼ਰ ਹੈਗਾ।
ਇਸ ਵਕਤ,
14 ਚਵਾਈ ਹੋਈ ਆ ਸੰਧੂ ਸਾਹਿਬ, 14-15 ਲੀਟਰ ਦੁੱਧ ਹੈਗਾ ਜੀ।
ਠੀਕ ਆ ਜੀ। ਲਓ ਦੋਸਤੋ, 14-15 ਲੀਟਰ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। 25-27 ਕੁ ਦਿਨਾਂ ਦਾ ਸੂਆ, ਮਗਰ ਵੱਛੀ ਆ। ਵੱਛੀ ਵੀ ਤੁਹਾਨੂੰ ਦਿਖਾਵਾਂਗੇ, ਨਸਲ ਬਰੀਡ ਦੀ ਪੂਰੀ ਦੱਸ ਰਿਹਾ ਵੀਰ ਸਾਹਿਬ। ਤੇ ਹਾਈਟ ਥੋੜੀ ਜਿਹੀ ਲੱਕ ਤੋਂ ਚੱਕਵੀਂ ਆ, ਠੀਕ ਆ, ਜਿਵੇਂ ਆਪਾਂ ਵਹਿੜਾਂ ਦੇਖਦੇ ਆ ਕਈ ਵਾਰ।
ਬੋਸਟਨ ਨਸਲ ਦੀ ਆ ਸੰਧੂ ਸਾਹਿਬ।
ਆਹ ਦੇਖੋ ਜੀ, ਸੋ ਅਡਰ ਕੁਆਲਿਟੀ ਵੇਖੋ, ਬਾਕੀ ਚੋਣ ਚਾਣ ਚੰਗਾ ਡਾਕਟਰ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਵਿਖਾ ਦਿੰਦੇ, ਇੰਨੀ ਵਧੀਆ ਚਵਾਈ ਲੱਗੀ ਵੀ ਕੋਈ ਲੇਡੀਜ਼ ਬਹਿ ਜੇ, ਬੱਚਾ ਬਹਿ ਜੇ, ਛੋਟਾ 4 ਸਾਲਾਂ ਦਾ ਬੱਚਾ ਬਹਿ ਕੇ ਚੋ ਸਕਦਾ ਜੀ, ਇੰਨੀ ਪੋਲੀ ਆ।
ਲਓ ਜੀ, ਠੀਕ, ਕੋਈ ਵੰਗਾ ਕੋਈ ਨਿਆਣਾ ਸਿਆਣਾ ਪਾਉਣ ਦੀ ਲੋੜ ਨਹੀਂ।
ਮੈਂ ਕਿਹਾ ਸੰਧੂ ਸਾਹਿਬ ਪਾਉਣ ਦੀ ਲੋੜ ਨਹੀਂ ਆ ਤੇ
ਲਓ ਦੋਸਤੋ, ਕਿਸੇ ਰਕਮ ਦਾ ਕੋਈ ਵੰਗਾ ਬੁੰਗਾ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਬੈਠ ਕੇ ਤੁਸੀਂ ਚੁਵਾਈ ਕਰ ਲਓਗੇ, ਠੀਕ ਆ। ਬਾਕੀ 2 2 4 4 ਕੋਈ 5 5 7 7 ਧਾਰਾਂ ਮਾਰ ਕੇ ਉਹ ਆਪਾਂ ਤਸੱਲੀ ਕਰਾ ਦਿੰਨੇ ਆ। ਉਹ ਵੀ ਉਹਨਾਂ ਵੀਰਾਂ ਦੇ ਲਈ ਆਪਾਂ ਦੋਸਤੋ ਮਾੜਾ ਜਿਹਾ ਵਿੱਚ ਦਿਖਾ ਦਿੰਦੇ ਭੂਰ ਛਿੱਟਾ, ਜਿਹੜੇ ਕਈ ਵਾਰ ਡਾਇਰੈਕਟ ਤੁਸੀਂ ਸੌਦਾ ਆਨਲਾਈਨ ਕਰ ਲੈਂਦੇ ਹੋ, ਠੀਕ ਆ। ਤੇ ਆਪਾਂ ਹਮੇਸ਼ਾ ਕਹਿੰਦੇ ਵੀ ਇੱਥੇ ਆਣ ਕੇ ਆਪਣੀ ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰੋ। ਆਹ ਦੇਖੋ, ਠੀਕ ਆ। ਸੋ ਚੋਣ ਚਾਣ ਬਿਲਕੁਲ ਚੰਗੀ, ਵਰਾਵਰੂ ਤੁਸੀਂ ਵੇਖੋ, ਫੱਟੀ ਵਾਲੀ ਧਾਰ, ਮੋਟੀ ਉਂਗਲ ਜਿੱਡੀ।
ਬਹੁਤ ਘੱਟ ਚਵਾਈ ਮਿਲਦੀ ਸੰਧੂ ਸਾਹਿਬ।
ਆਹ ਕਰੋ ਚੈੱਕ, ਠੀਕ ਆ ਜੀ। ਸੋ 15 14 15 14 ਤੇ ਚੱਲ ਰਹੀ ਆ, 5-7 ਦਿਨਾਂ ਦਾ ਸੂਆ, ਚਾਹੇ ਕੋਈ ਮੇਰਾ ਵੀਰ ਦੂਜਾ ਮੰਨ ਲੇ। ਤੇ ਮਗਰ ਵੱਛੀ ਆ। ਇਹ ਡਾਕਟਰ ਦਈਏ ਕਿੰਨੇ ਦੀ?
ਇਹ 55,000 ਦੀ ਦੇ ਦਾਂਗੇ ਜੱਸ ਨੂੰ।
55,000 ਦੀ ਲੈ ਤੇ ਬਾਕੀ ਛੋਟ ਛੱਪਾ ਕਰ ਦਿਓ ਖੁੱਲਾ।
ਹਾਂਜੀ ਹਾਂਜੀ। ਛੋੜ ਸਾ ਕਰਕੇ ਜੀ 52,000 ਦੀ ਦੇ ਦਾਂਗੇ ਵੱਛੀ ਨਾਲ।
52 ਦੀ, ਠੀਕ ਆ ਜੀ।
ਹਾਂਜੀ
ਲਓ ਜੀ ਦੋਸਤੋ, ਵੱਛੀ ਕਿਸੇ ਵੀਰ ਨੇ ਸੌਂਪਣੀ ਇੱਥੇ, ਉਹਦੇ ਚੋਂ ਲੈਸ ਹੋ ਜਾਊਗਾ 5000 ਹੋਰ, ਠੀਕ ਆ ਜੀ।
ਬਾਈ ਵੱਛੀ ਚੱਕ ਰਹਾ ਵੀ ਇੰਨੀ ਵਧੀਆ ਵੱਛੀ ਆ ਜੀ,
ਤੇ ਵੱਛੀ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਦੇ ਆ, ਨਸਲ ਜਾਤ ਪੂਰੀ ਵੱਛੀ ਦੀ ਦੱਸ ਰਿਹਾ ਵੀਰ ਉਹ ਵੀ, ਠੀਕ ਹੈ ਜੀ।
ਕਿਉਂਕਿ ਆਪਾਂ ਫੀਡ ਵੀ ਲਿਆਂਦੀ ਜੇ ਵੱਛੀ ਵਾਲੀ, ਇਹਨੂੰ ਪਾਈ ਦੀ ਆ।
ਓਕੇ ਓਕੇ। ਬਾਕੀ ਕਾਫ ਸਟਾਰਟਰ ਸਟੂਟਰ ਜਿਹੜੇ ਦੋਸਤੋ ਪੈ ਰਹੇ ਆ। ਤੇ ਇੱਧਰ ਜਿਹੜੀ ਆ ਵੱਛੀ ਤੁਹਾਨੂੰ ਇੱਕ ਵਿਖਾ ਦਿੰਦੇ ਆਪਾਂ, ਕੇਜ ਵਿੱਚ ਆ, ਪਿੰਜਰੇ ਦੇ ਵਿੱਚ ਆ, ਕਰੋ ਚੈੱਕ,
ਭਾਈ ਪਰਸੀ ਮੰਦੀ ਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਐਨੀਮਲ ਨੇ ਅੱਜ ਡਾਕਟਰ ਸਾਹਿਬ ਉਹਨਾਂ ਦੇ ਕੋਲ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਐਨੀਮਲ 5-7 ਨਗ ਤੁਹਾਨੂੰ ਆਪਾਂ ਹਰ ਕਪੂਰ ਦੇ ਵਿੱਚ ਦਿਖਾ ਦਈਦੇ ਆ। ਅੱਜ ਵੀ ਤੁਹਾਨੂੰ ਜਿਹੜੇ ਆਪਾਂ ਨਗ ਦਿਖਾਏ ਆ 6, 3 ਸੂਈਆਂ 3 ਗੱਬਣ ਤਿਆਰੀ ਵਾਲੇ ਪਸ਼ੂ ਆ।
ਉਹ ਸੰਧੂ ਸਾਹਿਬ ਉਹ ਸੇਲ ਇੱਕ ਗੱਲ ਹੈ ਵੀ ਜਿਹੜਾ ਆਣ ਕੇ ਵੇਖ ਕੇ ਕੋਈ ਪਸ਼ੂ ਲੈਂਦਾ ਵਾ, ਉਹ ਤਰ੍ਹਾਂ ਕਿਆ ਕਰੇ ਕਿਸੇ ਨੂੰ, ਕਿਸੇ ਦੇ ਘਰੇ ਵੀ, ਸਾਡੇ ਘਰੇ ਨਹੀਂ ਇਕੱਲਾ, ਕਿਸੇ ਦੇ ਘਰੇ ਜਾ ਕੇ ਤਸੱਲੀ ਕਰਦਾ ਵਾ।
60 60 7 8, ਅੱਛਾ ਅੱਛਾ, ਹਾਂਜੀ, ਹਾਂ ਆ
ਹਾਂਜੀ, ਚੋ ਕੇ ਲੈ ਕੇ ਜਾਂਦਾ ਬਾਅਦ ਚੋ ਕੇ ਵੀ।
ਡਾਕਟਰ ਵੇਖੋ, ਫਿਰ ਆਪਾਂ ਵਾਰ-ਵਾਰ ਉਹੀ ਗੱਲਾਂ ਕਰੀ ਜਾਈਏ ਤੇ ਸਾਰੇ ਵੀਰ ਸਿਆਣੇ ਆ।
ਹਾਂਜੀ ਹਾਂਜੀ,
ਮੈਨੂੰ ਲੱਗਦਾ ਵੀ ਜਦੋਂ ਆਪਾਂ ਰਕਮ ਖਰਚ ਕਰਕੇ ਇੱਥੋਂ ਕਿੱਲੇ ਤੋਂ ਗੇਟੋਂ ਬਾਹਰ ਹੋ ਗਏ ਤੇ ਫਿਰ ਉਹਦੀ ਸ਼ੈ ਆ, ਉਹ ਨਾ ਤਾਂ ਮੋੜਨ ਵਾਲੀਆਂ ਕਹਾਣੀਆਂ ਕੋਈ ਵੀਰ ਪਾਵੇ ਤੇ ਨਾ ਤਾਂ ਇਹਦੇ 'ਚ ਕੋਈ ਠੱਗੀ ਵਾਲਾ ਕੰਮ ਤਾਂ ਨਾ ਹੀ ਇਹ ਠੱਗੀਆਂ ਹੁੰਦੀਆਂ ਨੇ।
ਉਹਦੀ ਸ਼ੈ ਹੈ ਜੀ। ਹਾਂਜੀ ਹਾਂਜੀ ਹਾਂਜੀ
ਇਹ ਵੀਰਾਂ ਨੂੰ ਸਮਝ ਲੈਣਾ ਚਾਹੀਦਾ, ਇਹ ਠੱਗੀ ਨਹੀਂ ਹੁੰਦੀ ਕਿ ਜਦੋਂ ਆਪਾਂ ਦੋ ਚਾਰ ਬੰਦੇ ਲੈ ਕੇ ਉੱਪਰ ਤਸੱਲੀ ਕਰ ਲਈਏ, ਇਹ ਠੱਗੀ ਨਹੀਂ ਹੁੰਦੀ।
ਹਾਂਜੀ। ਸੰਧੂ ਸਾਹਿਬ ਕਈ ਵਾਰੀ ਵੀਰ ਭੈਣ ਭਰਾ ਆਉਂਦੇ ਵੀ ਚਾਰ ਪੰਜ ਜਾਣੇ, ਉਹ ਚੋਗੇ ਲੈ ਕੇ ਜਾਂਦੇ ਆ, ਫਿਰ ਆਹ ਗੱਲਾਂ ਹੁੰਦੀਆਂ।
ਹਾਂ ਹਾਂ,
ਮੈਂ ਆਪਣੀ ਗੱਲ ਨਹੀਂ ਕਰਨ ਡਿਆ ਵੀ ਲੋਕਾਂ ਦੇ ਕਮੈਂਟ ਵੇਖੀਦੇ ਆ, ਤਾਂ ਕਰਕੇ ਆਪਾਂ ਕਹਿੰਦੇ ਆ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ ਜੀ। ਚਲੋ ਸਾਰੇ ਵੀਰ ਸਿਆਣੇ ਆਪਾਂ ਨੇ ਵੀ ਚਲੋ ਮਹਾਰਾਜ ਸਾਰਿਆਂ ਨੂੰ ਸਮੱਤ ਬਖਸ਼ੇ ਤੇ ਕੰਮ ਕਰ ਚੱਲ ਵਪਾਰੀ ਵੀਰ ਵੀ ਕੰਮ ਕਰ ਜਿਹੜੇ ਬਿਲਕੁਲ ਸਾਫ਼ ਸੁਥਰੇ ਕਰਨ।
ਹਾਂਜੀ ਹਾਂਜੀ ਹਾਂਜੀ
ਤੇ ਕਿਸੇ ਤਰ੍ਹਾਂ ਦਾ ਲਾਂਭਾ ਜਾਂ ਕੋਈ ਗਲਤ ਵਿਵਹਾਰ ਕਿਸੇ ਨਾਲ ਨਾ ਹੋਵੇ, ਠੀਕ ਆ।
ਬਾਕੀ ਸੰਧੂ ਸਾਹਿਬ, ਤੁਹਾਨੂੰ ਪਤਾ ਇੰਨੇ ਚਿਰ ਦਾ ਹੁਣ ਆਪਾਂ ਵੀਡੀਓ ਪਾਈ ਦੀ, ਮੇਰੇ ਹਿਸਾਬ ਨਾਲ ਮਹੀਨੇ ਦੇ ਵੀ ਆਪਾਂ ਘੱਟ ਤੋਂ ਘੱਟ ਵੀ 100 ਤੋਂ ਉੱਪਰ ਹੀ ਗਾਵਾਂ ਪਾਈ ਦੀਆਂ ਵਾ।
ਤੇ ਡਾਕਟਰ ਇੱਕ ਨੰਬਰ ਬੋਲ ਦਈਏ ਵੀਰੇ।
ਨੰਬਰ ਆਪਣਾ 84379 33549, 84379।
ਹਾਂਜੀ, ਠੀਕ ਹੈ ਜੀ।
ਕਿਸੇ ਨੇ ਪੱਟੀ ਵਾਲੀ ਸਾਈਡ ਤੋਂ ਉਹਨਾਂ ਦਾ ਸਿੱਧਾ ਸਭਰਾ, ਸਭਰਾਓਂ ਸਿੱਧਾ 3 ਕਿਲੋਮੀਟਰ ਆਪਣੀ ਬਹਿਗਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਬੁਰਜ ਡੇਅਰੀ ਫਾਰਮ ਤੁਸੀਂ ਫਲੈਕਸ ਵਿੱਚ ਵੀ ਨਜ਼ਰ ਮਾਰ ਲਿਓ ਇੱਕ ਵਾਰੀ, ਨੰਬਰ ਸਕਰੀਨ ਦੇ ਉੱਪਰ ਲਿਖੇ ਆ।
ਬਾਕੀ ਕਿਸੇ ਨੇ ਲੋਕੇਸ਼ਨ ਤੁਹਾਨੂੰ ਸੰਧੂ ਸਾਹਿਬ ਤੁਸੀਂ ਦੱਸ ਹੀ ਦਿੱਤੀ ਆ, ਬੁਰਜ ਮਿਲਕ ਫਾਰਮ ਆਪਣੇ ਘਰ ਦੀ ਲੋਕੇਸ਼ਨ, ਕਿਸੇ ਨੇ ਲੋਕੇਸ਼ਨ ਲਾ ਕੇ ਆਉਣੀ ਸਿੱਧੀ ਵੀ ਆ ਸਕਦਾ ਹੈ।
ਹਾਂਜੀ ਵੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਕਿਸਾਨ ਵੀਰੋ, ਇਹ ਐਨੀਮਲ ਸੀ ਅੱਜ ਡਾਕਟਰ ਸਾਹਿਬ ਉਹਨਾਂ ਦੇ ਘਰੋਂ ਪਿੰਡ ਸਭਰਾ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।